ਧੰਨ ਧੰਨ ਬਾਬਾ ਈਸਰ ਸਿੰਘ ਜੀ ਰਾਣਾ ਸਾਹਿਬ ਵਾਲੇ ਦੀ ਅਪਰੰਪਾਰ ਕਿਰਪਾ ਇਸ ਟਰੈਕਟਰ ਦੇ ਉੱਪਰ। ਇਹਨੂੰ ਪ੍ਰਿੰਸ ਕਹਿੰਦੇ ਆ ਮੇਰੇ ਵੀਰੋ, ਕਟਾਰੀ ਦੀ ਧਰਤੀ ਦਾ ਬੌਬੀ ਦਾ ਵੀਰ ਹੈ।
ਜੱਗੇ, ਜੱਸੀ ਪੰਨੂ ਤੇ ਲਵੀ ਬਾਈ 4100 ਦੇਣਗੇ ਜੇ ਪਹਿਲਾ ਕਰਦਾ, ਠੀਕ ਹੈ ਜੀ। ਹਾਂਜੀ।
4100 ਦਿੱਤਾ ਜਾਵੇਗਾ। ਜੱਸੀ ਪੰਨੂ, ਲਵੀ ਪੰਨੂ ਮਾਣ ਕਰਦੇ ਆ ਕਹਿੰਦੇ ਮੇਰੇ ਵੀਰੋ ਇਸ ਟਰੈਕਟਰ ਦੇ ਉੱਪਰ। ਐਨ ਕਦੇ ਰਾਣਾ ਸਾਹਿਬ ਸੋਨਾਲੀਕਾ ਨਾਂ ਦੇ ਨਾਲ ਜਾਣਿਆ ਜਾਂਦਾ ਮੈਦਾਨ ਦੇ ਵਿੱਚ। ਬੌਬੀ ਦਾ ਛੋਟਾ ਵੀਰ ਇਸ ਵੇਲੇ ਮੈਦਾਨ ਦੇ ਵਿੱਚ ਸੋਨਾਲੀਕਾ।
ਚਲੋ ਜੀ।
ਸਿਕੰਦਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਧੰਨ ਧੰਨ ਰਾਣਾ ਸਾਹਿਬ ਆਹ ਸਿਕੰਦਰ ਦੇ ਨਾਂ ਨਾਲ ਜਾਣਿਆ ਜਾਂਦਾ ਮੇਰੇ ਵੀਰੋ। ਆਹ ਵੇਖੋ ਗੱਡੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ, ਮੁੰਡਾ ਕਹਿੰਦੇ ਗਰੇਵਾਲ ਪਰਿਵਾਰ ਦਾ। ਆਹ ਵੇਖੋ ਮੈਦਾਨ ਦੇ ਵਿੱਚ।
ਠੀਕ ਆ ਜੀ। ਉਧਰ ਕਹਿੰਦੇ ਹਰਤੇਜ ਸਰਪੰਚ ਸੀਲੋ ਕਲਾਂ, ਦਲੇਰ ਵੀ ਬਾਈ ਬੈਠਾ, ਨਾਲ ਕਹਿੰਦੇ ਦੀਪਾ ਬਾਈ ਬੈਠਾ, ਇੰਦਰਜੀਤ ਬਾਈ ਬੈਠਾ। ਲਓ ਸਾਹਮਣੇ ਆਹ ਟਰੈਕਟਰ ਕਹਿੰਦੇ ਆਹ ਰਾਣਾ ਸਾਹਿਬ ਸੋਨਾਲੀਕਾ ਦੇ ਨਾਂ ਤੇ ਇਹ ਟਰੈਕਟਰ ਮੇਲਿਆਂ ਤੇ ਦੌੜਦਾ ਮੇਰੇ ਮਿੱਤਰੋ। ਕਹਿੰਦੇ ਅੱਜ ਦੂਜਾ ਮੈਚ ਖੇਡ ਰਿਹਾ, ਅੱਜ ਦੂਜਾ ਮੈਚ ਖੇਡ ਰਿਹਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆਹ ਪੈਲੇਸ ਕਟਾਰੀ ਵਾਲਾ ਕਹਿੰਦੇ ਪ੍ਰਿੰਸ ਆ, ਇਹ ਬੌਬੀ ਦਾ ਛੋਟਾ ਵੀਰ ਗਰੇਵਾਲ ਪਰਿਵਾਰ ਦਾ। ਖੇਡ ਦੇ ਮੈਦਾਨਾਂ ਦੀਆਂ ਗੱਲਾਂ ਵੱਖਰੀਆਂ। ਲਓ ਸਾਹਮਣੇ ਕਹਿੰਦੇ ਇਸ ਵੇਲੇ ਨੌਜਵਾਨ ਕਹਿੰਦੇ ਪ੍ਰਦਰਸ਼ਨ ਕਰਦਾ ਆ ਰਿਹਾ।
ਆਹ ਪ੍ਰਦਰਸ਼ਨ ਕਰਦਾ ਆ ਰਿਹਾ। ਪਹਿਲਾ ਗੇੜਾ, ਦੂਜੇ ਗੇੜੇ ਗੱਲ ਟਿਕਾਣੇ ਲਾਊਗਾ। ਆਹ ਦਰਸ਼ਕੋ, ਦੂਜੇ ਗੇੜੇ ਗੱਲ ਟਿਕਾਣੇ ਹੁਣ ਲੱਗੂਗੀ, ਹੁਣ ਲੱਗੂਗੀ। ਆਹ ਵੇਖੋ ਕਹਿੰਦੇ ਮੁੰਡਾ ਪੱਟ ਪੱਟ ਕੇ ਗੇਅਰ ਲਾਉਂਦਾ, ਪੱਟ ਪੱਟ ਕੇ
ਗੇਅਰ ਲਾਉਂਦਾ, ਕਹਿੰਦੇ ਪੱਟ ਪੱਟ ਕੇ ਗੇਅਰ ਲਾਉਂਦਾ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਗੱਲਾਂ ਕਹਿੰਦੇ ਐਨ ਟਿਕਾਣੇ ਲੱਗਣ ਵਾਲੀਆਂ ਹੋਣਗੀਆਂ, ਗੱਲਾਂ ਟਿਕਾਣੇ ਲੱਗਣ ਵਾਲੀਆਂ ਹੋਣਗੀਆਂ। ਲਓ ਸਾਹਮਣੇ ਕਹਿੰਦੇ ਸੋਨਾਲੀਕਾ, ਸੋਨਾਲੀਕਾ ਕਿ 25 ਗੇਰਾਂ ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ। ਖੇਤਾਂ ਵਿੱਚ ਕੰਮ ਕਰਦਾ ਦੁੱਗਣਾ, ਇਹ ਜੱਟਾਂ ਦਾ ਗਹਿਣਾ ਏ।
ਆਓ ਖੇਤਾਂ ਵਿੱਚ ਕੰਮ ਕਰਦਾ ਦੁੱਗਣਾ, ਇਹ ਜੱਟਾਂ ਦਾ ਗਹਿਣਾ ਏ। ਆਹ ਵੇਖੋ ਸੋਨਾਲੀਕਾ, ਸੋਨਾਲੀਕਾ ਹੋਈ ਪਈ ਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਆਹ ਲੱਗਿਆ ਜ਼ੋਰ, ਓ ਬੱਲੇ ਬੱਲੇ, ਆਹ ਵੇਖੋ ਜੀ ਕਮਾਲ ਮੇਰੇ ਵੀਰੋ, ਕਮਾਲ, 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 ਲੱਗਦਾ ਜ਼ੋਰ।
ਸਾਈਡਾਂ ਤੇ ਹਟ ਜਾਓ ਜੀ, ਸਾਈਡਾਂ ਤੇ ਹਟ ਜਾਓ ਬਾਈ। ਉਰੇ ਆ, ਲਾਡੀ ਮੇਰੇ ਕੋਲੇ ਆਓ ਜੀ ਉੱਥੇ।
ਓ ਸਵਾਦ ਆਇਆ ਤੇ ਰੌਲਾ ਰੱਪਾ।
ਹੈਲੋ ਜੱਗੇ, ਮੇਰੇ ਕੋਲ ਆਓ ਬਾਈ ਜੀ, ਤੁਸੀਂ ਮੇਰੇ ਕੋਲੇ ਆਓ, ਪਹਿਲਾਂ ਆਪਾਂ ਲਿਖ ਲਈਏ।
ਹੈਲੋ ਬਾਈ, ਖੜ ਜਾਓ ਜੀ ਸੈਕਿੰਡ। ਇਹਦਾ ਟਾਈਮ ਆ ਜੀ ਜਿਹੜਾ 1 ਮਿੰਟ 46 ਸੈਕਿੰਡ 53 ਮਾਈਕਰੋ।
ਇੱਕ ਵਾਰੀ ਫੇਰ ਤਾੜੀ।
1 ਮਿੰਟ 46 ਸੈਕਿੰਡ 53 ਮਾਈਕਰੋ ਮੇਰੇ ਵੀਰੋ, ਇਹ ਟਰੈਕਟਰ ਦਾ ਟਾਈਮ ਲੱਗਿਆ। ਲਾ ਅਗਲਾ ਟਰੈਕਟਰ ਪ੍ਰਿੰਸ ਕਟਾਰੀ।